ਅੱਜ ਦਾ ਜਿਹੜਾ ਧਰਨਾ ਵਾ, ਇਹ ਡੇਰੇ ਬਾਬੇ ਨਾਨਕ ਦੇ ਅਕਾਲੀ ਵਰਕਰਾਂ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਵਾ। ਸਾਡਾ ਅਕਾਲੀ ਦਲ ਦਾ ਜਨਰਲ ਸਕੱਤਰ ਸੀਗਾ ਤੇ ਪਿੰਡ ਦਾ ਲੰਬਾ ਸਮਾਂ ਸਰਪੰਚ ਬਣਦਾ ਆਇਆ ਵਾ, ਮਿੱਲਾਂ ਦਾ ਵੀ ਡਾਇਰੈਕਟਰ ਰਿਹਾ ਵਾ। ਉਹਦਾ ਕਤਲ ਜਿਹੜਾ ਵਾ ਗੈਂਗਸਟਰਾਂ ਤੋਂ ਕਰਵਾਤਾ ਸੀਗਾ। ਉਦੋਂ ਵੀ ਰੌਲਾ ਪਾਇਆ ਸੀਗਾ, ਐਸਐਸਪੀ ਦਾ ਘਿਰਾਓ ਵੀ ਕੀਤਾ ਸੀ, ਅਕਾਲੀ ਦਲ ਦਾ ਪ੍ਰਧਾਨ ਵੀ ਆਇਆ ਸੀਗਾ, ਪਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਸਾਡੀ ਪੇਸ਼ ਨਹੀਂ ਜਾਣ ਦਿੱਤੀ।
ਪ੍ਰੈਸ ਨੂੰ ਬੇਨਤੀ ਹੈ ਕਿ ਸਮਾਪਤੀ ਤੇ ਆਪਾਂ ਕਰੀਏ।
ਅੱਜ ਮੈਂ ਸਮਝਣਾ ਮਾਰਨ ਵਾਲੇ ਉਹ ਗੈਂਗਸਟਰ ਜਿਹੜੇ ਨੇ, ਉਹਨਾਂ ਦੇ ਭਰਾ ਨੇ ਕੀਤੀ ਹੈ ਕਾਨਫਰੰਸ ਤੇ ਉਹਨੇ ਆਪਣੇ ਕਿਹਾ ਵਾ ਕਿ ਸਾਡੇ ਕੋਲ ਇਹਨੇ ਮਰਵਾਇਆ ਵਾ ਤੇ ਕੋਟਲੀ ਵਾਲੇ ਸਰਪੰਚ ਭੰਬਰੇ ਦਾ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਮਾਰ ਦਿਓ, ਮੈਂ ਸਾਂਭ ਲਵਾਂਗਾ, ਔਰ ਨਾਲੇ ਪਿਸਤੌਲ ਵੀ ਉਹਦਾ ਨਾਲ ਲਾ ਕੇ ਦਿੱਤਾ ਵਾ।
ਪ੍ਰੈਸ ਵਾਲਿਆਂ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਸਮਾਪਤੀ ਤੋਂ ਬਾਅਦ ਆਪਾਂ ਗੁਰੂ ਘਰ ਬੈਠ ਕੇ ਕਰੀਏ। ਗੁਜ਼ਰਦਾ ਜਾ ਰਿਹਾ।
ਤੇ ਅੱਜ ਮਾਰਨ ਵਾਲਾ ਕਹਿ ਰਿਹਾ ਸਾਡੇ ਕੋਲ ਮਰਵਾਇਆ ਵਾ ਤੇ ਘਰ ਵਾਲੇ ਤੇ ਅਕਾਲੀ ਦਲ ਕਹਿ ਰਿਹਾ ਕਿ ਇਹਨੂੰ ਕਤਲ ਵਿੱਚ ਸ਼ਾਮਲ ਕੀਤਾ ਜਾਵੇ, ਇਹ ਕਾਤਲ ਆ। ਤੇ ਹੁਣ ਕੋਈ ਗੁੰਜਾਇਸ਼ ਰਹੀ ਨਹੀਂ ਗੀ।
ਉਹਦੇ ਰੋਸ ਧਰਨਾ ਮਾਰਿਆ ਜਾ ਰਿਹਾ।
ਉਹਦੇ ਰੋਸ 'ਚ ਵੀ ਧਰਨਾ ਵਾ। ਇੱਕ ਕਤਲ ਨਹੀਂ, ਇਹਨੇ ਆਪਣੇ ਸਹੁਰੇ ਵੀ ਸਾਲਿਆਂ ਕੋਲੋਂ ਬੰਦੇ ਮਰਵਾਤੇ ਨੇ, ਦੋ ਪਿੰਡ ਦੇ ਵਿੱਚ ਹੀ ਮਰਵਾਤੇ ਨੇ। ਉਹ ਵੀ ਇਹਦਾ ਨਾਂ ਲੱਗਦਾ ਸੀ ਕਿ ਉੱਥੇ ਬਹਿ ਕੇ ਮਰਵਾ ਕੇ ਆਇਆ ਵਾ। ਫਿਰ ਮਸ਼ਰਾਲੇ 'ਚ ਕਤਲ ਦੋ ਹੋ ਗਏ ਸੱਕਿਆਂ ਭਰਾਵਾਂ ਦੇ, ਚਾਚੇ ਤਾਏ ਦੇ ਪੁੱਤਾਂ ਦੇ, ਉਹ ਵੀ ਦੋਵਾਂ ਨੂੰ ਹਲਾਸ਼ੇਰੀ ਦੇ ਕੇ ਟਕਰਾਅ ਕਰਾਤਾ। ਪੋਲੀਟੀਕਲ ਬੰਦੇ ਕਦੇ ਟਕਰਾਅ ਨਹੀਂ ਕਰਾਉਂਦੇ, ਪੋਲੀਟੀਕਲ ਬੰਦੇ ਸਮਝੌਤੇ ਕਰਾਉਂਦੇ ਨੇ, ਹੱਥ ਫੇਰਦੇ ਨੇ। ਤੇ ਮੈਂ ਤੁਹਾਨੂੰ ਇਹ ਕਹਿਣਾ ਕਿ ਮੈਂ ਸੀਬੀਆਈ ਦੀ ਮੰਗ ਕਰਨਾ ਵਾਂ ਕਿ ਸੀਬੀਆਈ ਇਹਨਾਂ ਕੇਸਾਂ ਦੀ ਜਿਹੜੀ ਹੈ ਉਹ ਘੋਖ ਕਰਕੇ ਤੇ ਕਤਲ ਦਾ ਪਰਚਾ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਸੌਂ ਗਈ ਹੈ।
ਜੇ ਨਹੀਂ ਕਰਦੀ ਸਰਕਾਰ ਤਾਂ ਅਕਾਲੀ ਦਲ ਸੰਘਰਸ਼ ਮਜਾਲ।
ਫਿਰ ਅਕਾਲੀ ਦਲ ਸੰਘਰਸ਼ ਜਾਰੀ ਰੱਖੇਗਾ।
ਬ੍ਰਦਰ ਦਾ 2019 ਦੇ ਵਿੱਚ ਜੱਗੂ ਭਗਵਾਨਪੁਰ ਦੇ ਗੁੰਡਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ, ਸੁੱਖੀ ਰੰਧਾਵੇ ਨੇ। ਅਸੀਂ ਉਸ ਸਮੇਂ ਵੀ 2019 ਦੇ ਵਿੱਚ ਅਸੀਂ ਹਾਈ ਕੋਰਟ ਦਾ ਰੁਖ ਕੀਤਾ ਸੀਗਾ, ਹਾਈ ਕੋਰਟ 'ਚ ਪਟੀਸ਼ਨ ਪਾਈ ਸੀਗੀ ਕਿ ਇਹ ਸੁੱਖੀ ਰੰਧਾਵਾ ਕਾਤਲ ਆ ਸਾਡਾ ਤੇ ਇਹਦਾ FIR ਵਿੱਚ ਨਾਂ ਪਾਇਆ ਜਾਵੇ। ਉਸ ਸਮੇਂ ਇਹਦੀ ਇਨਕੁਆਇਰੀ ਜਿਹੜੀ ਹੈ ਚੱਲਣ ਲੱਗੀ ਤੇ ਇਹ ਜਿਹੜਾ ਸੁੱਖੀ ਰੰਧਾਵਾ ਕੈਪਟਨ ਦੇ ਅੱਗੇ ਰੋਇਆ ਵੀ ਮੈਂ ਮਿਨਿਸਟਰ ਆ, ਮੇਰੇ ਮਿਨਿਸਟਰ ਹੁੰਦਿਆਂ ਮੇਰੀਆਂ ਇਨਕੁਆਇਰੀਆਂ ਚੱਲ ਰਹੀਆਂ ਵਾ ਤੇ ਮੇਰੀ ਮਦਦ ਕਰੋ। ਉਸ ਸਮੇਂ ਸਰਦਾਰ ਆਪਣਾ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਹ ਇਨਕੁਆਇਰੀ ਜਿਹੜੀ ਉਹ ਦੱਬਤੀ ਆ।
ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਹੁਣ ਇਸ ਟਾਈਮ ਜੱਗ ਜ਼ਾਹਰ ਹੋ ਗਿਆ, ਜਦੋਂ ਜੱਗੂ ਭਗਵਾਨਪੁਰੀਏ ਦੇ ਭਰਾ ਨੇ ਆਸਟ੍ਰੇਲੀਆ 'ਚ ਬੈਠੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਵੀ ਸੁੱਖੀ, ਆਪਣੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਸਹੁੰ ਖਾ ਕਿ ਤੂੰ ਸਾਨੂੰ ਫੋਨ ਕਰਕੇ ਨਹੀਂ ਢਲਵਾਂ ਵਾਲੇ ਪੱਪੂ ਨੂੰ ਬੁਲਵਾਇਆ ਵੀ ਪੱਪੂ ਨੂੰ ਮਾਰ ਦੋ, ਮੈਂ ਮਗਰ ਬੈਠਾ, ਮੈਂ ਆਪੇ ਸਾਰਾ ਕੁਝ ਸੰਭਾਲ ਲੂੰਗਾ। ਇਹ ਬੰਦੇ ਦੇ ਉੱਤੇ FIR ਹੋਣੀ ਚਾਹੀਦੀ ਆ। ਸਾਡੇ ਕੇਸ ਦੀ ਜਾਂਚ ਜਿਹੜੀ ਆ CBI ਨੂੰ ਦਿੱਤੀ ਜਾਵੇ।
ਕਿਸੇ ਵੀ ਗੱਲ ਦੀ ਰੇ ਜੀ ਦਾਤਾ, ਕੋਈ ਨਾ ਤੋੜ ਕਿਤੇ ਵੀ ਕਿਸੇ ਵੀ ਗੱਲ ਦੀ ਰੇ। ਜਗਵਾਰਾਂ ਮੇਰੇ ਦੇਸ਼ ਦੀਆਂ, ਇਹ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਟੇਕ ਹੋਵੇ ਜੀ ਦਾਤਾ, ਛੱਡ ਮਾੜੇ ਦੀ ਯਾਰੀ ਸੱਚ ਦੀ ਟੇਕ ਹੋਵੇ। ਮਿਟਣ ਲਕਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਗੁੱਲੀ ਗੁੱਲੀ ਜੁੱਲੀ ਸਭ ਨੂੰ ਰੱਜ ਮਿਲੇ, ਫਿਰ ਪਾਪਾਂ ਦੀ ਨਾਨੀ ਨੂੰ ਨਾ ਪੱਜ ਮਿਲੇ। ਜੀ ਦਾਤਾ, ਫਿਰ ਪਾਪਾਂ ਦੀ ਨਾਨੀ ਨੂੰ ਨਾ ਪੱਜ ਮਿਲੇ। ਉੱਡਣੇ ਅਮਨ ਦੀ
ਬੈਠ ਜਾਈਏ ਆਪਾਂ। ਧਰਨੇ ਤੋਂ ਬਾਅਦ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਗੁਰਦੁਆਰਾ ਸਾਹਿਬ ਬੈਠਣਾ ਆਪਾਂ ਸਾਰਿਆਂ ਨੇ। ਉੱਥੇ ਸਾਰੇ ਆਪਾਂ ਮਿਲਣੀ ਵੀ ਕਰੀਏ, ਸਾਰੇ ਮਿਲੀਏ ਆਪਾਂ।
ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਦੂਰ ਦੂਰ ਤੱਕ ਤੁਸੀਂ ਆਏ ਹੋ। ਮੇਰਾ ਧਿਆਨ ਤੁਹਾਡੇ ਵਿੱਚ ਹੀ ਹੈ, ਕਿਹੜਾ ਵਰਕਰ ਕਿੱਥੋਂ ਆਇਆ।
ਸਾਰੇ ਤਗੜੇ ਹੋ ਕੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਉਤਰ ਦੋ।
ਜੋ ਬੋਲੇ ਸੋ ਨਿਹਾਲ।
ਮੇਰੇ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ। ਮੇਰੇ ਅਤੀ ਸਤਿਕਾਰਯੋਗ ਸਨਮਾਨਯੋਗ ਸੁਖਬੀਰ ਸਿੰਘ ਜੀ ਵਾਹਲਾ ਚੇਅਰਮੈਨ ਸਾਹਿਬ 200 ਦਮੜਾ ਮਾਇਆ ਅਰਦਾਸ ਕਰਾ ਕੇ ਗਏ ਨੇ। ਇਤਿਹਾਸ ਸਰਵਣ ਕਰਾਉਣ ਵਾਸਤੇ ਤੇ ਕਰਨ ਵਾਸਤੇ ਖੁੱਲ੍ਹਾ ਸਮਾਂ ਚਾਹੀਦਾ। ਇਹ ਕੇਵਲ ਤੁਹਾਡੀਆਂ ਅਰਦਾਸਾਂ ਕਰਨੀਆਂ ਨੇ। ਬਾਪੂ ਅਮਰਾਵ ਸਿੰਘ ਜੀ ਚੇਅਰਮੈਨ ਸਾਹਿਬ ਅਠਵਾਲਾ ਵਾਲੇ, ਬਾਬਾ ਗਹਿਣਾ ਸਿੰਘ ਜੀ ਕੋਟਲਾ ਮੁਗਲਾਂ ਵਾਲੇ ਆਪਣਾ ਪਿਆਰ ਭੇਜ ਕੇ ਗਏ ਆ।
ਬਾਬਾ ਜੀ, ਸਾਈਡ ਤੋਂ ਮਿਲਿਓ।
ਮਨਜੀਤ ਸਿੰਘ ਜੀ ਕੋਟਲਾ ਮੁਗਲਾਂ ਵਾਲੇ ਆਪਣਾ ਪਿਆਰ ਭੇਜ ਕੇ ਤੰਦਰੁਸਤੀ ਦੇਣ, ਉਸ ਪਰਿਵਾਰ ਵੱਲੋਂ ਮਾਇਆ ਅਰਦਾਸ ਆਈ ਹੈ। ਸਰਦਾਰ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ, ਜਿਨ੍ਹਾਂ ਦੇ ਹੱਥ ਵਿੱਚ ਆਪਾਂ ਸਟੇਜ ਦੀ ਕਮਾਂਡ ਦਿੱਤੀ ਹੋਈ ਹੈ। ਵੀਰ ਹਰਮਨ ਸਿੰਘ ਜੀ ਡੇਰੀਵਾਲ ਵਾਲੇ ਆਪਣਾ ਪਿਆਰ ਭੇਜ ਕੇ ਗਏ, ਧੰਨਵਾਦ ਕਰਦਾ ਹਾਂ। ਸਰਪੰਚ ਸੁਖਦੇਵ।
ਜਿਹੜੇ ਮੈਨੂੰ ਮਿਲ ਜਾਣਗੇ, ਮੇਰੇ ਉਹਨਾਂ ਦੀ ਹਾਜ਼ਰੀ ਲੱਗਣੀ ਹੈ। ਧਰਨਾ ਨਾ ਖਰਾਬ ਕਰੋ। ਜਿੱਥੇ ਜਿੱਥੇ ਤੁਹਾਨੂੰ ਬਹਿਣ ਲਈ ਥਾਂ ਮਿਲਦਾ ਬਹਿ ਜਾਓ, ਜਿੱਥੇ ਖਲੋਣ ਲਈ ਮਿਲਦਾ ਖਲੋ ਜਾਓ, ਕਿਉਂਕਿ ਅਸੀਂ ਪ੍ਰਬੰਧ ਏਡਾ ਵੱਡਾ ਨਹੀਂ ਕਰ ਸਕੇ ਜਿੰਨਾ ਵੱਡਾ ਸਾਨੂੰ ਕਰਨਾ ਚਾਹੀਦਾ ਸੀ। ਇਸ ਕਰਕੇ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਤੁਹਾਡਾ ਧੰਨਵਾਦ ਕਰਨਾ ਵਾ। ਪਿਛਲੇ ਬੰਦੇ ਖਲੋ ਜਾਓ, ਅੱਧੇ ਪੌਣੇ ਘੰਟੇ ਚ ਮੁਕਾ ਦੇਣਾ ਵਾ। ਬਹੁਤ ਸਾਰੀ ਦੁਨੀਆ ਜਿਹੜੀ ਹੈ ਗੁਰਦੁਆਰਾ ਸਾਹਿਬ ਗਈ ਹੈ ਲੰਗਰ ਦੇ ਵਿੱਚ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਅੱਧਾ ਪੌਣਾ ਘੰਟਾ ਇੱਥੇ ਬਹਿ ਕੇ ਤੇ ਆਪਾਂ ਰੱਬ ਰੱਬ ਕਰ ਲਈਏ, ਪਰਮਾਤਮਾ ਨੂੰ ਯਾਦ ਕਰ ਲਈਏ, ਅਕਾਲੀ ਦਲ ਦੀ ਚੜ੍ਹਦੀ ਕਲਾ ਕਰ ਲਈਏ ਤੇ ਉਦੋਂ ਮਗਰੋਂ ਆਪੋ ਆਪਣੇ ਕੰਮ ਤੇ ਜਾਵਾਂਗੇ। ਮੈਂ ਫੇਰ ਬੇਨਤੀ ਕਰਨਾ, ਜਿਹੜਾ ਮੈਨੂੰ ਮਿਲਣ ਆਉਂਦਾ ਵਾ ਨਾ, ਉਹਦੀ ਕੋਈ ਬਹੁਤੀ ਹਾਜ਼ਰੀ ਨਹੀਂ ਲੱਗਦੀ। ਮੇਰਾ ਕੰਮ ਕੀ ਹੈ? ਮੇਰੀਆਂ ਅੱਖਾਂ, ਮੈਂ 32 ਸਾਲ ਤੁਹਾਡਾ ਜ਼ਿਲ੍ਹੇ ਦਾ ਸੇਵਾਦਾਰ ਰਿਹਾ ਵਾਂ ਤੇ ਮੇਰੀ ਤੇ ਅੱਖ ਇੱਕ ਇੱਕ ਪਿੰਡ ਜਦੋਂ ਬੰਦਾ ਆਉਂਦਾ ਉਦੋਂ ਉਹਦੇ ਘਰ ਤੱਕ ਵੀ ਚਲੀ ਜਾਂਦੀ ਹੈ ਵੀ ਇਹ ਕਿੱਥੋਂ ਤੁਰ ਕੇ ਆਇਆ ਵਾ। ਪੰਜ ਬੰਦੇ ਲਿਆਇਆ ਉਹਦਾ ਵੀ ਧੰਨਵਾਦ, ਜਿਹੜਾ 20 ਲਿਆਇਆ ਉਹਦਾ ਵੀ ਧੰਨਵਾਦ, ਜਿਹੜੇ ਜ਼ਿਆਦਾ ਲਿਆਏ ਆ ਮੁੰਡੇ ਉਹ ਵੀ ਮੈਂ ਧੰਨਵਾਦ ਕਰਨਾ। ਦਰਜਾ ਬਦਰਜਾ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਥੋੜੇ ਥੋੜੇ ਪਿੱਛੇ ਹਟ ਕੇ ਔਖੇ ਹੋ ਜਾਓ। ਅੱਜ ਧੁੱਪ ਵਿੱਚ ਆ, ਤੁਸੀਂ ਔਖੇ ਹੋ ਜਾਓ ਤੇ ਆਪਾਂ ਧਰਨਾ ਦੇ ਕੇ ਤੇ ਆਪਣਾ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।